ਪਿਛਲੇ ਦਿਨੀ ਵੀਡੀਓ ਵਾਇਰਲ ਹੋਈ ਹੈ, ਤੁਹਾਡਾ ਕਈ ਪਿੰਡਾਂ ਵਿੱਚ ਵਿਰੋਧ ਹੋਇਆ ਹੈ। ਕਿਉਂ ਹੋਇਆ, ਕੌਣ ਸੀ ਬੰਦੇ ਕਰਨ ਵਾਲੇ, ਉਹ ਦੱਸ ਦਿਓ ਜਰਾ ਦਰਸ਼ਕਾਂ ਨੂੰ।
ਦੇਖੋ, ਕੁਛ ਐਸੇ ਬੰਦੇ ਸੀ ਜਿਹੜੇ ਕਿ ਸਾਡੇ ਤਾਣੇ ਬਾਣੇ ਨੂੰ ਜਿਹੜਾ ਹੈਗਾ ਉਹ ਲੀਰੋ ਲੀਰ ਕਰਨਾ ਚਾਹੁੰਦੇ ਆ। ਉਹਨਾਂ ਦੀ ਡਿਵੈਲਪਮੈਂਟ ਨਾਲ ਕੋਈ ਲੈਣਾ ਦੇਣਾ ਨਹੀਂ।
ਬੰਦੇ ਕਿਸਾਨ ਸੀ, ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਸੀ, ਕੁਝ ਪਤਾ ਕਰਾਇਆ ਕਿ ਨਹੀਂ?
ਕਿਸਾਨ ਨਹੀਂ ਸੀ ਉਹ, ਥੋੜੇ ਮਤਲਬ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਇਹ ਬਹਿਰੂਪੀਏ ਹੋ ਸਕਦੇ। ਉਹ ਐਸੇ ਸਵਾਲ ਕਰਦੇ ਸੀ ਜਿਹੜੇ ਸੈਂਟਰ ਨਾਲ ਰਿਲੇਟਡ ਹੈ, ਜਿਵੇਂ NSA ਹੈ, NSA centre ਲਗਾਉਂਦਾ, ਪੰਜਾਬ ਨਹੀਂ ਲਗਾਉਂਦਾ।
ਲੋਕ ਇਹ ਕਹਿ ਰਹੇ ਨੇ ਕਿ ਤੁਹਾਡੀ ਪਾਰਟੀ ਨੇ ਹੀ ਸਿਖਾਇਆ ਸੀ ਸਵਾਲ ਕਰਨਾ ਨੌਜਵਾਨਾਂ ਨੂੰ, ਕਿ ਜਦੋਂ ਵੀ ਲੀਡਰ ਪਿੰਡਾਂ ਦੇ ਵਿੱਚ ਆਉਂਦਾ ਸਵਾਲ ਕਰੋ। ਉਹ ਨੌਜਵਾਨ ਕਹਿ ਰਹੇ ਨੇ ਕਿ ਇੱਥੇ ਸਵਾਲ ਕਰ ਰਹੇ ਹਾਂ, ਜਵਾਬ ਦੇਣ ਹੀ ਤੁਹਾਨੂੰ MLA ਬਣਾਇਆ।
ਜੇ ਉਹ ਇਹ ਕਹਿਣਗੇ ਵੀ NSA ਕਿਉਂ ਲਾਇਆ ਅੰਮ੍ਰਿਤਪਾਲ ਤੇ, NSA ਤਾਂ ਹੁਣ ਸੈਂਟਰ ਨੇ ਲਾਇਆ ਨਾ, ਪੰਜਾਬ ਸਰਕਾਰ ਨੇ ਥੋੜੀ ਲਾਇਆ।
ਉਹਨਾਂ ਦੀ ਮਾਂ ਨੂੰ ਵੀ ਜੇਲ੍ਹ 'ਚ ਪਾਤਾ ਸੀ, ਤਾਂ ਪੰਜਾਬ ਸਰਕਾਰ ਨੇ ਪਾਇਆ ਸੀ, ਇਹ ਗੱਲਾਂ ਕਹਿ ਰਹੇ ਸੀ। ਲੋਕ ਇਹ ਵੀ ਤੁਹਾਡੇ ਬਾਰੇ ਅਫਵਾਹਾਂ ਫੈਲਾ ਰਹੇ ਨੇ, ਭਾਵੇਂ ਤੁਹਾਡੇ ਵਿਰੋਧੀ ਨੇ ਜਾਂ ਕੌਣ ਨੇ ਅਸੀਂ ਨਹੀਂ ਜਾਣਦੇ, ਕਿ MLA ਸਾਹਿਬ ਦੀ ਗੈਰ ਹਾਜ਼ਰੀ ਬਹੁਤ ਹੈ ਪਿੰਡਾਂ ਦੇ ਵਿੱਚ, ਪਹੁੰਚਦੇ ਨਹੀਂ ਹੈ, ਤਾਂ ਕਰਕੇ ਕਿ ਉਹਨਾਂ ਦਾ ਬਾਰ-ਬਾਰ ਸਵਾਲ ਪੁੱਛੇ ਜਾ ਰਹੇ ਨੇ ਕਿ ਸਾਡੇ ਹਲਕੇ 'ਚ ਕਿਉਂ ਨਹੀਂ ਪਹੁੰਚਿਆ ਜਾ ਰਿਹਾ।
ਕੋਈ ਐਸਾ ਗੱਲ
ਪਤਾ ਨਹੀਂ ਕਿਤੇ ਹਿੱਸਾ ਹੁੱਸਾ ਪਿਆ ਕਿਸੇ ਖੱਡ ਖੁੱਡ 'ਚ ਤੇ ਚਮਕੌਰ ਸਾਹਿਬ ਜਾਂ ਕਿਸੇ ਬਿਜ਼ਨਸ 'ਚ ਪੈ ਗਿਆ ਹੋਏ।
ਮੈਂ ਤਾਂ ਸ਼ਰੇਆਮ ਕਹਿੰਦਾ ਵੀ ਮੇਰੇ ਤੇ ਅਗਰ ਕੋਈ ਇੱਕ ਪੈਸੇ ਦਾ ਵੀ ਇਲਜ਼ਾਮ ਨਹੀਂ ਲਾ ਸਕਦਾ।
ਲੋਕ ਸਭਾ ਦੀ ਚੋਣਾਂ ਨੂੰ ਲੈ ਕੇ ਸੀਐਮ ਭਗਵੰਤ ਮਾਨ ਵੱਲੋਂ ਲਗਾਤਾਰ ਅਲੱਗ-ਅਲੱਗ ਜਗ੍ਹਾ ਜਾ ਕੇ ਰੋਡ ਸ਼ੋਅ ਕੀਤਾ ਜਾ ਰਿਹਾ। ਇਸ ਨੂੰ ਲੈ ਕੇ ਅੱਜ ਹਲਕਾ ਖਰੜ ਦੇ ਵਿੱਚ ਸੀਐਮ ਭਗਵੰਤ ਮਾਨ ਵੱਲੋਂ ਮਾਲਵਿੰਦਰ ਕੰਗ ਦੇ ਹੱਕ ਦੇ ਵਿੱਚ ਵੱਡਾ ਰੋਡ ਸ਼ੋਅ ਕੀਤਾ ਹੈ। ਤਾਂ ਚਰਨਜੀਤ ਚੰਨੀ ਸਾਡੇ ਨਾਲ ਨੇ MLA Chamkaur Sahib ਤੋਂ। ਤਾਂ MLA ਸਾਹਿਬ, ਜਿਸ ਤਰੀਕੇ ਨਾਲ ਰੋਡ ਸ਼ੋਅ ਦੇ ਵਿੱਚ ਵੱਡਾ ਹੁੰਗਾਰਾ ਮਿਲ ਰਿਹਾ ਹੈ, ਲੋਕਾਂ ਦਾ, ਵਰਕਰਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਫੁੱਲਾਂ ਦੀ ਵਰਖਾ ਹੋ ਰਹੀ ਹੈ, ਇਸ ਨੂੰ ਕਿਵੇਂ ਦੇਖਦੇ ਹੋ ਤਸਵੀਰ ਨੂੰ ਪੂਰੀ ਨੂੰ?
ਦੇਖੋ, ਇੱਕ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਜਿਹੜੀ ਉਹਨਾਂ ਦੀ ਰਹਿਨੁਮਾਈ 'ਚ, ਉਹਨਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਇੰਨੇ ਮਤਲਬ ਇਨਕਲਾਬੀ ਕੰਮ ਹੋਏ ਆ। ਪਹਿਲਾਂ ਤਾਂ ਪੰਜਾਬੀਆਂ ਨੇ ਇਨਕਲਾਬ ਲੈ ਕੇ ਆਂਦਾ 2022 ਚ, 92 ਸੀਟਾਂ ਦਿੱਤੀਆਂ, ਤੇ ਉਸ ਤੋਂ ਬਾਅਦ ਹੁਣ ਮਾਨ ਸਾਹਿਬ ਨੇ ਇਨਕਲਾਬ ਲੈ ਆਂਦਾ ਕੰਮਾਂ ਦਾ। ਤੁਸੀਂ ਕੋਈ ਵੀ ਕੰਮ ਗਿਣ ਲਓ, ਚਾਹੇ ਬਿਜਲੀ ਦੀ ਗੱਲ ਕਰੋ, ਤਾਂ 300 ਯੂਨਿਟ ਹਰ ਪਰਿਵਾਰ ਨੂੰ ਜਿਹੜੀ ਮੁਫਤ ਬਿਜਲੀ ਬਿਨਾਂ ਕਿਸੇ ਭੇਦਭਾਵ ਤੋਂ, ਪਹਿਲੀ ਵਾਰੀ ਹੋਇਆ ਜਨਰਲ ਕੈਟੇਗਰੀ ਨੂੰ ਕੋਈ ਕਿਸੇ ਨੇ ਸਹੂਲਤ ਦਿੱਤੀ ਹੈ। ਤਾਂ ਇਹਦੇ ਨਾਲ ਕੀ ਹੈ ਕਿ ਹਰ ਬੰਦੇ ਦਾ ਘੱਟੋ ਘੱਟ 5 ਤੋਂ 10 ਹਜ਼ਾਰ ਰੁਪਇਆ ਹਰ 2 ਮਹੀਨੇ ਬਾਅਦ ਬਚਦਾ, ਯਾਨੀ ਸਾਲ ਦਾ 30 ਤੋਂ ਲੈ ਕੇ 50 ਹਜ਼ਾਰ ਰੁਪਇਆ ਹਰ ਮਹੀਨੇ ਜਿਹੜਾ ਹਰ ਸਾਲ ਬਚਦਾ। ਯਾਨੀ ਜੇ ਲਾਈਏ ਤਾਂ 5 ਸਾਲਾਂ ਦਾ 1.5 ਤੋਂ ਲੈ ਕੇ 2.5 ਲੱਖ ਰੁਪਇਆ ਪਰਿਵਾਰ ਦਾ ਬਚਦਾ। ਸੋ ਇੱਕ ਬੜੀ ਵੱਡੀ ਜਿਹੜੀ ਸਹੂਲਤ ਹੈ। ਨੰਬਰ 2 ਗੱਲ ਕਰਾਂ ਮੈਂ ਚੰਗੇ ਹਸਪਤਾਲਾਂ ਦੀ, ਤਾਂ 829 ਜਿਹੜੇ ਮੁਹੱਲਾ ਕਲੀਨਿਕ ਬਣਾਏ ਗਏ ਔਰ 500 ਕਰੋੜ ਜਿਹੜਾ ਡਿਸਟ੍ਰਿਕਟ ਲੈਵਲ ਦੇ ਹਸਪਤਾਲ ਹੈ ਉਹਨਾਂ ਨੂੰ ਅਪਗ੍ਰੇਡੇਸ਼ਨ ਲਈ ਜਿਹੜਾ ਰੱਖਿਆ ਗਿਆ ਹੈ, ਉਹ ਅਪਗ੍ਰੇਡ ਹੋ ਰਹੇ ਨੇ।
ਡਾਕਟਰਾਂ ਦੀ ਅਪਾਇੰਟਮੈਂਟ ਹੋ ਰਹੀ ਹੈ। ਪਹਿਲਾਂ ਡਿਸਪੈਂਸਰੀਆਂ ਖਾਲੀਆਂ ਪਈਆਂ ਹੁੰਦੀਆਂ ਸੀ। ਤੇ ਨੰਬਰ 3 ਮੈਂ ਗੱਲ ਕਰਦਾ ਸਿੱਖਿਆ ਦੀ। ਸਿੱਖਿਆ 'ਚ ਤੁਸੀਂ ਮੰਨੋਗੇ ਨਹੀਂ ਕਿ 60% ਪਹਿਲਾਂ ਜਿਹੜੇ ਸਕੂਲ ਸੀ ਉਹਨਾਂ ਦੀ ਚਾਰ ਦੀਵਾਰੀ ਹੈ ਨਹੀਂ ਸੀ, 60% ਬੱਚੇ ਥੱਲੇ ਬਹਿੰਦੇ ਸੀ। ਅੱਜ ਦੀ ਤਾਰੀਖ 'ਚ ਹਰ ਸਕੂਲ ਦੀ ਚਾਰ ਦੀਵਾਰੀ ਹੈ, ਬੱਚਿਆਂ ਨੂੰ ਟੇਬਲ, ਡੈਸਕ, ਬੈਂਚ ਸਾਰਾ ਕੁਝ ਮਿਲ ਰਿਹਾ ਔਰ 12,000 ਟੀਚਰ ਨਵੇਂ ਰੱਖੇ ਗਏ ਹੈ। ਪਿਛਲੇ 20-30 ਸਾਲਾਂ 'ਚ 12,000 ਨਹੀਂ ਰੱਖੇ। ਤੇ ਉਸ ਤੋਂ ਬਾਅਦ 13,000 ਤੋਂ ਵੱਧ ਜਿਹੜੇ ਕੱਚੇ ਮੁਲਾਜ਼ਮ ਹੈ ਉਹ ਪੱਕੇ ਕੀਤੇ ਗਏ, ਕੱਚੇ ਟੀਚਰ, ਸਾਰੀ ਮੁਲਾਜ਼ਮ ਨਹੀਂ। ਸੋ ਇੱਕ ਚੌਥੀ ਗੱਲ ਮੈਂ ਕਰਦਾ ਸ਼ਹੀਦੀ ਫੰਡ ਦੀ। 1 ਕਰੋੜ ਰੁਪਇਆ ਅਗਰ ਕੋਈ ਸਾਡਾ ਬੱਚਾ ਭਰਾ ਸ਼ਹੀਦ ਹੋ ਜਾਂਦਾ ਤਾਂ 1 ਕਰੋੜ ਰੁਪਇਆ ਉਹਦੇ ਘਰ ਜਾ ਕੇ ਮਾਨ ਸਾਹਿਬ ਜਾਂ ਕੋਈ ਮੰਤਰੀ ਜਾਂ MLA ਭੋਗ ਤੋਂ ਪਹਿਲਾਂ ਦਿੰਦੇ ਆ। ਸੋ ਪਹਿਲੀਆਂ ਸਰਕਾਰਾਂ ਇੱਕ ਸਿਲਾਈ ਮਸ਼ੀਨ, ਇੱਕ ਕੰਬਲ ਦੇ ਕੇ ਸਾਰ ਦਿੰਦੀਆਂ। ਨੰਬਰ 5 ਗੱਲ ਕਰਾਂਗਾ ਕਿਸਾਨੀ ਦੀ। ਪਹਿਲੀ ਵਾਰੀ ਹੋਇਆ ਕਿ ਕਿਸਾਨਾਂ ਨੂੰ 12-12 ਘੰਟੇ ਤੋਂ ਵੱਧ ਬਿਜਲੀ, ਉਹ ਵੀ ਦਿਨ 'ਚ ਮਿਲੀ ਹੈ। ਤੇ ਪਹਿਲੀ ਵਾਰੀ ਹੋਇਆ ਕਿ ਨਹਿਰੀ ਪਾਣੀ ਤਕਰੀਬਨ 50% ਜਿਹੜਾ ਹੈਗਾ ਨਹਿਰੀ ਪਾਣੀ ਨਾਲ ਸਿੰਚਾਈ ਹੋ ਰਹੀ ਹੈ। ਔਰ ਆਉਣ ਵਾਲੇ 1 ਸਾਲ ਦੇ ਅੰਦਰ ਜਿਹੜੇ 50% ਹੀ ਟਿਊਬਵੈੱਲ, ਯਾਨੀ 12 ਲੱਖ ਟਿਊਬਵੈੱਲ ਹੈ ਪੰਜਾਬ 'ਚ, 6 ਲੱਖ ਟਿਊਬਵੈੱਲ ਜਿਹੜੇ ਬੰਦ ਹੋ ਜਾਣਗੇ, ਜਿਹਦੇ ਨਾਲ ਫਿਰ 8-10 ਕਰੋੜ ਰੁਪਇਆ ਪੰਜਾਬ ਨੂੰ ਬਚੇਗਾ। ਔਰ
ਕੰਗ ਸਾਹਿਬ, ਮੈਂ ਨਾਲ ਦੀ ਨਾਲ ਸਵਾਲ ਲੈਣਾ, ਪਿਛਲੇ ਦਿਨ ਵੀਡੀਓ ਵਾਇਰਲ ਹੋਈ ਹੈ, ਤੁਹਾਡਾ ਕਈ ਪਿੰਡਾਂ ਵਿੱਚ ਵਿਰੋਧ ਹੋਇਆ ਹੈ, ਕਿਉਂ ਹੋਇਆ, ਕੌਣ ਸੀ ਬੰਦੇ ਕਰਨ ਵਾਲੇ, ਉਹ ਦੱਸ ਦਿਓ ਜਰਾ ਦਰਸ਼ਕਾਂ ਨੂੰ।
ਦੇਖੋ, ਵਿਰੋਧ ਨਹੀਂ ਹੋਇਆ, ਕੁਝ ਐਸੇ ਬੰਦੇ ਸੀ ਜਿਹੜੇ ਕਿ ਸਾਡੇ ਤਾਣੇ ਬਾਣੇ ਨੂੰ ਜਿਹੜਾ ਹੈਗਾ ਉਹ ਲੀਰੋ ਲੀਰ ਕਰਨਾ ਚਾਹੁੰਦੇ ਆ। ਉਹਨਾਂ ਦੀ ਡਿਵੈਲਪਮੈਂਟ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨਾਂ ਦਾ ਕਿਸੇ ਪੰਜਾਬ ਨਾਲ ਲੈਣਾ ਦੇਣਾ ਨਹੀਂ। ਉਹਨਾਂ ਦਾ ਤਾਂ ਮਕਸਦ ਇਹ ਸੀ, ਉਹ ਮੇਰੇ ਖਿਆਲ ਕਿਰਾਏ ਤੇ ਲਿਆਂਦੇ ਹੋਣੇ ਆ।
ਬੰਦੇ ਕਿਸਾਨ ਸੀ, ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਸੀ, ਕੁਝ ਪਤਾ ਕਰਾਇਆ ਕਿ ਨਹੀਂ?
ਨਹੀਂ, ਕੋਈ ਕਿਸਾਨ ਨਹੀਂ ਸੀ। ਉਹ ਥੋੜੇ ਮਤਲਬ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਇਹ ਬਹਿਰੂਪੀਏ ਹੋ ਸਕਦੇ ਆ, ਉਹ ਐਸੇ ਸਵਾਲ ਕਰਦੇ ਸੀ ਜਿਹੜੇ ਸੈਂਟਰ ਨਾਲ ਰਿਲੇਟਡ ਹੈ, ਜਿਵੇਂ NSA ਹੈ, NSA centre ਲਗਾਉਂਦਾ, ਪੰਜਾਬ ਨਹੀਂ ਲਗਾਉਂਦਾ, ਠੀਕ ਹੈ ਜੀ। ਫਿਰ ਉਹ ਇਹ ਸਵਾਲ ਕਰਦੇ ਸੀ ਵੀ ਹਰਿਆਣੇ ਨੇ ਇੰਨੀ ਤਸ਼ੱਦਦ ਕੀਤੀ ਕਿਸਾਨਾਂ ਤੇ। ਠੀਕ ਹੈ, ਉਹਨਾਂ ਨੇ ਕੀਤੀ, ਗਲਤ ਕੀਤੀ, ਅਸੀਂ ਤਾਂ ਆਪ ਕਹਿੰਦੇ ਹਾਂ। ਔਰ ਸਾਡੀ ਸਰਕਾਰ ਨੇ ਜੇ ਸ਼ੁਭਕਰਨ ਸਿੰਘ ਮਰਿਆ ਤਾਂ ਉਹਦੀ 302 ਦੀ FIR ਦਰਜ ਕੀਤੀ ਹੈ ਔਰ ਉਹਦੇ ਪਰਿਵਾਰ ਨੂੰ 1 ਕਰੋੜ ਰੁਪਇਆ ਔਰ ਇੱਕ ਨੌਕਰੀ ਜਿਹੜੀ ਹੈਗੀ ਆ ਉਹ ਦਿੱਤੀ ਹੈ। ਸੋ ਸਾਡੀ ਸਰਕਾਰ ਤਾਂ ਹਰ ਬੰਦੇ ਨੂੰ, ਹਰ ਵਰਗ ਦਾ ਖਿਆਲ ਰੱਖ ਰਹੀ ਹੈ, ਚਾਹੇ ਮੁਲਾਜ਼ਮ ਵਰਗ ਨੇ, ਚਾਹੇ ਕਿਸਾਨ ਨੇ, ਚਾਹੇ ਨੌਜਵਾਨ ਨੇ। ਨੌਜਵਾਨਾਂ ਨੂੰ ਸਾਢੇ 42,000 ਤੋਂ ਵੱਧ ਨੌਕਰੀਆਂ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਦਿੱਤੀਆਂ ਗਈਆਂ।
ਪਰ ਕਈ ਲੋਕ ਇਹ ਕਹਿ ਰਹੇ ਨੇ ਕਿ ਤੁਹਾਡੀ ਪਾਰਟੀ ਨੇ ਹੀ ਸਿਖਾਇਆ ਸੀ ਸਵਾਲ ਕਰਨਾ ਨੌਜਵਾਨਾਂ ਨੂੰ, ਕਿ ਜਦੋਂ ਵੀ ਲੀਡਰ ਪਿੰਡਾਂ ਦੇ ਵਿੱਚ ਆਉਂਦਾ ਸਵਾਲ ਕਰੋ। ਉਹ ਨੌਜਵਾਨ ਕਹਿ ਰਹੇ ਨੇ ਕਿ ਇੱਥੇ ਸਵਾਲ ਕਰ ਰਹੇ ਹਾਂ, ਜਵਾਬ ਦੇਣੀ ਤੁਹਾਨੂੰ MLA ਬਣਾਇਆ।
ਦੇਖੋ ਜੀ, ਜਿਹੜੇ ਸਵਾਲ ਉਹਨਾਂ ਨੇ ਕੀਤੇ ਉਹਨਾਂ ਦਾ ਮੈਂ ਜਵਾਬ ਦਿੱਤਾ, ਪਰ ਜੇ ਉਹ ਇਹ ਕਹਿਣਗੇ ਵੀ NSA ਕਿਉਂ ਲਾਇਆ ਅੰਮ੍ਰਿਤਪਾਲ ਤੇ, NSA ਤਾਂ ਹੁਣ ਸੈਂਟਰ ਨੇ ਲਾਇਆ ਨਾ, ਪੰਜਾਬ ਸਰਕਾਰ ਨੇ ਥੋੜੀ ਲਾਇਆ।
ਉਹਨਾਂ ਦੀ ਮਾਂ ਨੂੰ ਵੀ ਜੇਲ੍ਹ 'ਚ ਪਾਤਾ ਸੀ, ਉਹ ਤਾਂ ਪੰਜਾਬ ਸਰਕਾਰ ਨੇ ਪਾਇਆ ਸੀ, ਇਹ ਗੱਲਾਂ ਕਹਿ ਰਹੇ ਸੀ ਜਦੋਂ। ਕਹਿੰਦਾ ਉਹਨਾਂ ਦੀ ਮਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਸੀ, ਉਹ ਤਾਂ ਪੰਜਾਬ ਸਰਕਾਰ ਨੇ ਭੇਜਿਆ ਸੀ, ਪੰਜਾਬ ਦੀ ਪੁਲਿਸ ਸੀ।
ਪੰਜਾਬ ਸਰਕਾਰ ਨੇ ਕੋਈ ਐਸਾ ਐਕਸ਼ਨ ਨਹੀਂ ਲਿੱਤਾ, ਅਫਵਾਹਾਂ ਇਹ। ਜੋ ਵੀ ਐਕਸ਼ਨ ਹੋਇਆ ਸੈਂਟਰ ਦੇ, ਅਗਰ ED raid ਕਰਦੀ ਹੈ ਤਾਂ ਉਹ ਇਹ ਸੈਂਟਰ ਦੀ ਹੈ, ਠੀਕ ਹੈ ਨਾ? ਪੰਜਾਬ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ। ਪੰਜਾਬ ਸਰਕਾਰ ਨੇ ਉਹ ਮੰਤਰੀ ਜਿਹੜੇ ਹੈਗੇ ਅੰਦਰ ਕੀਤੇ, ਤੁਹਾਡੇ ਸਾਹਮਣੇ ਹੀ ਹੈ, ਚਾਹੇ ਆਸ਼ੂ ਹੈ, ਚਾਹੇ ਧਰਮਸੋਤ ਹੈ, ਜਿਨ੍ਹਾਂ ਨੇ ਕਰਪਸ਼ਨ ਕੀਤੀ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਔਰ ਜਿਹੜਾ ਵੀ ਪੰਜਾਬ ਨੂੰ ਲੁੱਟੇਗਾ ਅੱਗੇ ਨੂੰ ਵੀ ਉਹਨਾਂ ਨਾਲ ਇਦਾਂ ਹੀ ਹੋਏਗਾ।
ਕਈ ਲੋਕ ਇਹ ਵੀ ਤੁਹਾਡੇ ਬਾਰੇ ਅਫਵਾਹਾਂ ਫੈਲਾ ਰਹੇ ਨੇ, ਭਾਵੇਂ ਤੁਹਾਡੇ ਵਿਰੋਧੀ ਨੇ ਜਾਂ ਕੌਣ ਨੇ ਅਸੀਂ ਨਹੀਂ ਜਾਣਦੇ, ਕਿ MLA ਸਾਹਿਬ ਦੀ ਗੈਰ ਹਾਜ਼ਰੀ ਬਹੁਤ ਹੈ ਪਿੰਡਾਂ ਦੇ ਵਿੱਚ, ਪਹੁੰਚਦੇ ਨਹੀਂ ਹੈ, ਤਾਂ ਕਰਕੇ ਕਿ ਉਹਨਾਂ ਦਾ ਬਾਰ-ਬਾਰ ਸਵਾਲ ਪੁੱਛੇ ਜਾ ਰਹੇ ਨੇ ਕਿ ਸਾਡੇ ਹਲਕੇ 'ਚ ਕਿਉਂ ਨਹੀਂ ਪਹੁੰਚਿਆ ਜਾ ਰਿਹਾ।
ਕੋਈ ਐਸਾ ਗੱਲ ਨਹੀਂ, ਕੋਈ ਵੀ ਇੱਕ ਪਿੰਡ ਐਸਾ ਨਹੀਂ ਹੈ ਮੇਰੇ ਹਲਕੇ ਦਾ, ਤੁਸੀਂ ਕੋਈ ਇੱਕ ਪਿੰਡ ਦੱਸ ਦਿਓ ਜਿੱਥੇ ਮੈਂ ਨਹੀਂ ਗਿਆ। ਸਵਾਲ ਜਿਹੜੇ ਪੁੱਛ ਰਹੇ ਹੋ ਤੁਹਾਨੂੰ ਮੈਂ ਦੱਸਿਆ ਸੈਂਟਰ ਦੇ ਪੁੱਛ ਰਹੇ ਆ, ਸੈਂਟਰ ਨਾਲ ਜਿਹੜੇ ਸੰਬੰਧਿਤ ਹੈ, ਪੰਜਾਬ ਦੇ ਬਾਰੇ ਕੋਈ ਸਵਾਲ ਨਹੀਂ ਪੁੱਛ ਰਿਹਾ, ਸੈਂਟਰ ਨਾਲ ਪੁੱਛਦੇ ਆ, ਤਾਂ ਸੈਂਟਰ ਤਾਂ ਧੱਕਾ ਕਰ ਹੀ ਰਿਹਾ।
ਹਾਂਜੀ। ਅੱਛਾ, ਮੈਂ ਤੁਹਾਡੀ ਵੀਡੀਓ ਦੇਖੀਆਂ ਨੇ, ਜਦੋਂ ਤੁਸੀਂ ਕਣਕ ਲੱਗੀ ਹੋਈ, ਜਿਹੜੀ ਅੱਗ ਲੱਗੀ ਹੋਈ ਸੀ ਕਣਕ ਨੂੰ, ਉੱਥੇ ਤੁਸੀਂ ਪਹੁੰਚੇ ਹੋ, ਤਾਂ ਮੁਆਵਜ਼ੇ ਤੁਸੀਂ ਦਾਅਵਾ ਵੀ ਕੀਤਾ ਕਿ ਅਸੀਂ ਸਰਕਾਰ ਤੋਂ ਮੁਆਵਜ਼ਾ ਦਵਾਵਾਂਗੇ।
ਉੱਥੇ ਵੀ ਪਹੁੰਚੇ। ਬਿਲਕੁਲ।
ਇਹ ਦਾਅਵਾ ਪੂਰਾ ਵੀ ਹੋਏਗਾ ਕਿ ਤੇ ਗੱਲਾਂ ਗੁੱਲਾਂ 'ਚ ਹੀ ਰਹਿ ਜਾਏਗਾ?
ਪੂਰਾ ਹੋਏਗਾ। ਪੰਜਾਬ ਸਰਕਾਰ ਨੇ ਅੱਜ ਤੱਕ ਜੋ ਵਾਅਦੇ ਕੀਤੇ ਆ, ਉਹ ਪੂਰੇ ਕੀਤੇ ਆ।
ਉਹ ਕਹਿੰਦੇ ਹੜ੍ਹਾਂ ਦੇ ਨਹੀਂ ਦਿੱਤਾ ਹਾਲ ਤੱਕ, ਜਿਹੜੇ ਹੜ੍ਹ ਆਏ ਸੀ।
ਦੇਖੋ, ਸਮੇਂ ਨਾਲ ਸਾਰਾ ਕੁਝ ਹੋਣਾ ਹੈ। ਸਾਡੇ ਕੋਲ ਜਦੋਂ ਚਾਰ ਪੈਸੇ ਆਉਂਦੇ ਉਦੋਂ ਹੀ ਨਵੀਂ ਕੋਈ ਗਰੰਟੀ ਜਿਹੜੀ ਅਸੀਂ ਕਹੀ ਹੋਈ ਸੀ ਉਹ ਪੂਰੀ ਕਰ ਦਿੰਦੇ ਆ। ਉਹ ਵੀ ਅਸੀਂ ਕੰਮ ਕੀਤੇ ਜਿਹੜੇ ਗਰੰਟੀਆਂ ਨਹੀਂ ਸੀ, ਜਿਵੇਂ ਇੱਕ MLA ਇੱਕ ਪੈਨਸ਼ਨ, ਕੋਈ ਹੋਰ ਸਰਕਾਰ ਹੁੰਦੀ ਕਰ ਦਿੰਦੀ? ਜਿਹੜੇ ਪੰਜ ਪੰਜ ਸੱਤ ਸੱਤ ਪੈਨਸ਼ਨਾਂ ਲੈ ਰਹੇ ਆ, ਉਹ ਕਰ ਸਕਦੇ ਸੀ? ਇਹ ਮਾਨ ਸਾਹਿਬ ਹੀ ਕਰ ਸਕਦੇ ਇਦਾਂ ਦੇ ਕੰਮ। ਟੋਲ ਪਲਾਜ਼ੇ ਬੰਦ ਕੀਤੇ, 14 ਟੋਲ ਪਲਾਜ਼ੇ। ਪੁਰਾਣੀਆਂ ਸਰਕਾਰਾਂ ਭਾਈਵਾਲ ਹੋ ਜਾਂਦੀਆਂ, ਉਹ ਕਹਿੰਦੇ ਸਾਡਾ ਹਿੱਸਾ ਰੱਖ ਲਓ, ਸਾਨੂੰ 500 ਕਰੋੜ ਦੇ ਦਿਓ।
ਚੰਨੀ ਸਾਹਿਬ ਦਾ ਹਿੱਸਾ ਤਾਂ ਨਹੀਂ ਹੁਣ ਕਿਤੇ ਚਮਕੌਰ ਸਾਹਿਬ
ਚੰਨੀ ਸਾਹਿਬ ਦਾ ਤਾਂ ਹਾਲ ਹੁਣ ਤੁਸੀਂ ਜਾਣਦੇ ਹੀ ਹੈ। ਹੁਣ ਉੱਥੇ ਸਵਾਲ ਪੁੱਛ ਰਹੇ ਵੀ ਟੇਢੀ ਉਂਗਲ ਨਾਲ ਕੀ ਕਰਦੇ ਹੋ ਤੁਸੀਂ ਜਲੰਧਰ? ਪਹਿਲਾਂ ਇੱਥੋਂ ਭੱਜ ਕੇ ਭਦੌੜ ਗਏ, ਭਦੌੜ ਤੋਂ ਉੱਥੇ ਵੀ ਹਾਰੇ ਗਏ, ਤਾਂ ਹੁਣ ਉਹਨਾਂ ਨੇ ਕਿਹਾ ਵੀ ਜਲੰਧਰ ਸ਼ਾਇਦ ਕੋਈ ਜਾਣਦਾ ਨਹੀਂ। ਜਲੰਧਰ ਵੀ ਪਤਾ ਲੱਗ ਗਿਆ ਵੀ ਇਹ ਬੱਕਰੀਆਂ ਤਾਂ ਦਿਖਾਣ ਨੂੰ ਚਾਹੁੰਦਾ, ਟੈਂਟ ਕਹਿੰਦਾ ਵੀ ਮੈਂ ਟੈਂਟ ਲਾਏ, ਇਹ ਤਾਂ ਉਹ ਤਮਾਸ਼ੇ ਕਰਦਾ, ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਤੁਹਾਡਾ ਤਾਂ ਨਹੀਂ ਕਿਤੇ ਹਿੱਸਾ ਹੁੱਸਾ ਪਿਆ ਕਿਸੇ ਖੱਡ ਖੁੱਡ 'ਚ ਤੇ ਚਮਕੌਰ ਸਾਹਿਬ ਜਾਂ ਕਿਸੇ ਬਿਜ਼ਨਸ 'ਚ ਪੈ ਗਿਆ ਹੋਏ?
ਮੈਂ ਤਾਂ ਸ਼ਰੇਆਮ ਕਹਿੰਦਾ ਵੀ ਮੇਰੇ ਤੇ ਅਗਰ ਕੋਈ ਇੱਕ ਪੈਸੇ ਦਾ ਵੀ ਇਲਜ਼ਾਮ ਨਹੀਂ ਲਾ ਸਕਦਾ। ਨਾ ਅਸੀਂ ਰੇਤਾ ਵੇਚਦੇ ਹਾਂ, ਨਾ ਅਸੀਂ ਨਸ਼ੇ ਵੇਚਦੇ ਹਾਂ, ਅਸੀਂ ਤਾਂ ਲੋਕਾਂ ਦੇ ਕੰਮ ਕਰਦੇ ਹਾਂ। ਔਰ ਮੈਂ ਆਪਣੀ ਕਿਰਤ ਕਰਕੇ ਆਪਣਾ, ਮੈਂ ਹਲੇ ਵੀ।
ਬੀਬੀਆਂ ਸਵਾਲ ਤਾਂ ਨਹੀਂ ਪੁੱਛਦੀਆਂ ਕਿ ਜਦੋਂ ਪਿੰਡਾਂ 'ਚ ਜਾਂਦੇ ਹੋ ਕਿ ਹਜ਼ਾਰ ਹਜ਼ਾਰ ਰੁਪਏ ਕਿੱਥੇ ਹੈ ਜੀ ਸਾਡਾ, 24,000 ਰੁਪਏ ਤੁਹਾਡੇ ਕੋਲ ਨਹੀਂ ਖੜਿਆ, ਤੁਹਾਡੇ ਕੋਲ ਨਹੀਂ?
ਪੁੱਛਦੀਆਂ, ਅੱਜ ਮਾਨ ਸਾਹਿਬ ਨੇ ਕਹਿ ਦਿੱਤਾ ਵੀ ਸਾਨੂੰ ਹੁਣ ਜਿਹੜਾ ਅਸੀਂ ਨਹਿਰੀ ਪਾਣੀ ਦੇ ਰਹੇ ਹਾਂ, 8-9 ਹਜ਼ਾਰ ਕਰੋੜ ਬਚਣਾ ਹੈ। ਅੱਜ ਇਹ ਕਹਿ ਕੇ ਗਏ ਆ ਵੀ ਨਾਲ ਦੀ ਨਾਲ ਤੁਹਾਡੀ ਉਹ ਗਰੰਟੀ ਪੂਰੀ ਹੋ ਗਈ।
ਤਾਂ ਕਿੰਨੀ ਕੁ ਉਮੀਦ ਲੱਗਦੀ, ਕਿੰਨੀਆਂ ਕੁ ਸੀਟਾਂ? 13-0 ਤੁਸੀਂ ਦਾਅਵਾ ਕਰ ਰਹੇ ਹੋ, ਪਰ ਬਾਕੀ ਪਾਰਟੀਆਂ ਵੀ ਇਹੀ ਰੂਟੀਨ 'ਚ ਕਹਿ ਰਹੀਆਂ ਨੇ ਕਿ ਸਾਡੀਆਂ 13-0 ਹੋਣਗੀਆਂ, ਭਗਵੰਤ ਮਾਨ ਦੇ 0-13 ਹੋ ਸਕਦੀਆਂ ਨੇ।
ਕੋਈ ਗੱਲ ਨਹੀਂ, ਪਤਾ ਲੱਗ ਜੂ। ਪਹਿਲਾਂ 92 ਵੀ ਨਹੀਂ ਸੀ ਮੰਨਦੇ ਉਹ, ਪਹਿਲਾਂ 92 ਨਹੀਂ ਸੀ ਮੰਨਦੇ, ਤਾਂ 92 ਹੋਈਆਂ, ਤਾਂ ਹੁਣ 13-0 ਵੀ ਹੋਈ।
ਵਿਜੇਂਦਰ ਸਿੰਗਲਾ ਆ ਗਏ, ਕਹਿੰਦਾ ਮੈਂ ਸੰਗਰੂਰ 'ਚ ਬਹੁਤ ਕੰਮ ਕਰਾਏ ਆ, ਕਹਿੰਦਾ ਉਹ ਕੰਮ ਕਰਤਾ ਜਿਹੜਾ ਕਹਿੰਦਾ ਕਿ ਚਾਹੇ ਸਮੇਂ ਦੀ ਸਰਕਾਰ ਆ, ਚਾਹੇ ਪਿਛਲੇ ਅਕਾਲੀ ਭਾਜਪਾ ਵਾਲੇ ਹੋਣ, ਉਹ ਵੀ ਨਹੀਂ ਕਰਦੇ।
ਸੰਗਰੂਰ 'ਚ ਕੰਮ ਕੀਤੇ ਹੁੰਦੇ ਤਾਂ ਅਨੰਦਪੁਰ ਸਾਹਿਬ ਕਿਉਂ ਆਉਂਦੇ? ਮਨੀਸ਼ ਤਿਵਾੜੀ ਨੇ ਅਨੰਦਪੁਰ ਸਾਹਿਬ 'ਚ ਕੰਮ ਨਹੀਂ ਕੀਤਾ, ਤਾਂ ਹੀ ਚੰਡੀਗੜ੍ਹ ਗਿਆ ਨਾ। ਜਿਹੜੇ ਕੰਮ ਕਰਦੇ ਉੱਥੇ ਹੀ ਰਹਿੰਦੇ ਆ, ਜਿਹਨੇ ਕੰਮ ਕਰਨਾ। ਹੁਣ ਮੈਂ ਚਮਕੌਰ ਸਾਹਿਬ 'ਚ ਲੱਗਿਆ ਹੋਇਆ, ਅਸੀਂ ਉੱਥੇ ਹੀ ਡਟੇ ਹੋਏ ਆ।
ਠੀਕ ਹੈ, ਬਿਲਕੁਲ। ਦੇਖੋ ਤੁਸੀਂ MLA ਚਰਨਜੀਤ ਚੰਨੀ ਸੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ 13-0 ਦੇ ਨਾਲ ਆਮ ਆਦਮੀ ਪਾਰਟੀ ਜਿੱਤੇਗੀ। ਅੱਜ ਸੀਐਮ ਭਗਵੰਤ ਮਾਨ ਦਾ ਵੱਡਾ ਰੋਡ ਸ਼ੋਅ ਸੀ, ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ, ਫੁੱਲਾਂ ਦੀ ਵਰਖਾ ਕੀਤੀ ਹੈ। ਤਾਂ ਦਾਅਵਾ ਜਿਹੜਾ ਕੀਤਾ ਜਾ ਰਿਹਾ ਹਰ ਪਾਰਟੀ ਵੱਲੋਂ, ਪਰ ਹੁਣ ਜਿੱਤਦਾ ਕੌਣ ਹੈ, ਕੌਣ ਹਾਰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।